ਪਹਿਲਾ ਨੰਬਰ ਪ੍ਰਾਪਤ ਕੀਤਾ। ਹੁਣ ਫਿਰ ਤਾੜੀਆਂ ਮਾਰਦੀਆਂ ਕਿਉਂਕਿ ਨਾਮ ਆ ਗਏ ਉਹਨਾਂ ਦੇ ਆਪਾਂ ਨੂੰ। ਸੁਖਵੀਰ ਸਿੰਘ ਟਾਂਡਾ, ਹਰਿਆਣੇ ਵਾਲੇ, ਜਿਹੜਾ ਦੂਜਾ ਇਨਾਮ ਪ੍ਰਾਪਤ ਕੀਤਾ ਹੈ। ਮੋਹਨਵੀਰ ਪੰਡੂ, ਜ਼ਿਲ੍ਹਾ ਇਹ ਵੀ ਹਰਿਆਣੇ ਤੋਂ ਆ ਜੀ। ਇਹਨਾਂ ਨੇ ਵੀ ਬਾਈ ਕਿਲੋ ਚੌਵੀ ਗ੍ਰਾਮ ਦੁੱਧ ਦੇ ਨਾਲ ਸੈਕੰਡ ਪ੍ਰਾਈਜ਼ ਹਾਸਲ ਕੀਤਾ ਜੀ। ਔਰ ਤੀਸਰਾ ਸਥਾਨ ਸ਼ੋ ਨੰਬਰ ਪੈਂਹਠ, ਉਹ ਜਿਹੜੀ ਆਪਾਂ ਕਹਿੰਦੇ ਸੀ ਵੀ ਇੱਕੋ ਹੀ ਬੀਬੀ ਆਈ ਹੈ ਜਿਹੜੀ ਦੁੱਧ ਚੋਣ ਆਈ ਆ, ਔਰ ਵਾਕਿਆ ਹੀ ਉਹਦੇ ਨਾਂ ਤੇ ਪਹਿਲਾਂ ਤਾੜੀਆਂ ਮਾਰੋ। ਔਰ ਦੂਜੀ ਗੱਲ ਮੈਂ ਤੁਹਾਨੂੰ ਦੱਸ ਦਿਆਂ, ਆ ਜਿਹੜੇ ਬੰਦੇ ਖੜੇ ਆ ਨਾ, ਮੈਂ ਸਾਰੀਆਂ ਸਟੇਟਾਂ ਦੇ ਵਿੱਚ ਗਿਆ ਇੰਡੀਆ ਦੀਆਂ ਵਿੱਚੋਂ, ਤੇ ਬੀਬੀਆਂ ਆਮ ਤੌਰ ਤੇ ਬੰਦਿਆਂ ਨਾਲੋਂ ਵੱਧ ਕੰਮ ਕਰਦੀਆਂ। ਬੇਸ਼ੱਕ ਰਾਜਸਥਾਨ ਜਾਓ, ਬੇਸ਼ੱਕ ਹਰਿਆਣੇ ਜਾਓ, ਬੇਸ਼ੱਕ ਹਿਮਾਚਲ ਜਾਓ, ਉੱਥੇ ਕਹੀਆਂ ਫੜੀਆਂ ਹੋਈਆਂ ਬੀਬੀਆਂ ਦੇ ਹੱਥਾਂ 'ਚ ਆ ਮੈਂ ਵੇਖੀਆਂ। ਤੇ ਆਪਾਂ ਨੂੰ ਵੀ ਮਾੜਾ ਮੋੜ ਬੀਬੀਆਂ ਨੂੰ ਉਤਸ਼ਾਹ ਦੇਣਾ ਪਊਗਾ ਵੀ ਆਪਣੀਆਂ ਬੀਬੀਆਂ ਵੀ ਐਵੇਂ ਹੀ ਕੰਮ ਕਰਨ ਜਿਵੇਂ ਉਹ ਕਰਦੀਆਂ ਨੇ। ਆ ਗਏ ਸੀ। ਬਾਕੀ ਸ਼ੋਅ ਨੰਬਰ ਮੈਂ ਬੋਲੂਗਾ ਚੌਥੇ ਤੋਂ ਲੈ ਕੇ ਦਸਵੇਂ ਤੱਕ, ਤੇ ਆਪਾਂ ਤਾੜੀਆਂ ਨਾਲ ਹੌਸਲਾ ਅਫਜ਼ਾਈ ਕਰਨੀ ਹੈ। ਇਨਾਮ ਸ਼ੋਅ ਨੰਬਰ ਉਨੱਤੀ, ਦੁੱਧ ਹੈ ਇੱਕੀ ਕਿਲੋ ਛੇ ਸੌ ਚੌਵੀ ਗ੍ਰਾਮ। ਪੰਜਵਾਂ ਇਨਾਮ ਹੈ ਜੀ ਸ਼ੋਅ ਨੰਬਰ ਤੇਤੀ, ਦੁੱਧ ਹੈ ਜੀ ਇੱਕੀ ਕਿਲੋ ਚਾਰ ਸੌ ਛਿਆਨਵੇਂ ਗ੍ਰਾਮ। ਬਹੁਤ ਥੋੜਾ ਜਿਹੜਾ ਦੁੱਧ ਦਾ ਫਰਕ ਆ ਮੈਂ ਦੇਖ ਰਿਹਾ ਹਾਂ। ਔਰ ਛੇਵਾਂ ਇਨਾਮ ਹੈ ਜੀ ਸ਼ੋਅ ਨੰਬਰ ਬਾਹਠ, ਔਰ ਦੁੱਧ ਹੈ ਵੀਹ ਕਿਲੋ ਨੌ ਸੌ ਛਿਹੱਤਰ ਗ੍ਰਾਮ। ਸੱਤਵਾਂ ਇਨਾਮ ਜਿਹੜਾ ਹੈ ਜੀ ਸ਼ੋਅ ਨੰਬਰ ਇਕਾਹਠ, ਦੁੱਧ ਹੈ ਵੀਹ ਕਿਲੋ ਪੰਜ ਸੌ ਬਵੰਜਾ ਗ੍ਰਾਮ। ਤਾੜੀਆਂ ਯਾਰ ਸੱਤਵੇਂ ਵਾਸਤੇ ਪੂਰੀਆਂ ਮਾਰੋ। ਸਤਨਾਮ ਸਤਨਾਮ। ਅੱਛਾ, ਅੱਠਵਾਂ ਜਿਹੜਾ ਹੈ ਸ਼ੋਅ ਨੰਬਰ ਇਕਤਾਲੀ, ਦੁੱਧ ਹੈ ਵੀਹ ਕਿਲੋ ਤਿੰਨ ਸੌ ਬਾਈ ਗ੍ਰਾਮ, ਸੌਰੀ ਤਿੰਨ ਸੌ ਬਾਰਾਂ ਗ੍ਰਾਮ। ਇਹ ਸਾਰੇ ਅੱਠ ਇਨਾਮ ਜਿਹੜੇ ਆ ਨਾ ਸਾਡੇ ਵੀਹ ਕਿਲੋ ਤੋਂ ਉੱਪਰ ਵਾਲੇ ਸੀ। ਤੇ ਨੌਵਾਂ ਜਿਹੜਾ ਮੈਂ ਸ਼ੋਅ ਨੰਬਰ ਸਤਾਈ, ਸ਼ੋਅ ਨੰਬਰ ਸਤਾਈ ਔਰ ਦੁੱਧ ਹੈ ਉੱਨੀ ਕਿਲੋ ਚਾਰ ਸੌ ਸੋਲਾਂ ਗ੍ਰਾਮ। ਔਰ ਦਸਵਾਂ ਹੈ, ਇਹ ਤਾੜੀਆਂ ਵੱਧ ਮਾਰ ਗਿਆ ਤਾਂ ਕਿ ਹੌਸਲੇ ਨਾਲ ਫਿਰ ਪਹਿਲੇ ਤੇ ਆਵੇ ਆਪਾਂ। ਸ਼ੋਅ ਨੰਬਰ ਦੋ ਤੇ ਔਰ ਸਾਰਿਆਂ ਦੇ ਨਾਂ ਤੇ ਇਕੱਠੀ ਤਾੜੀ ਮਾਰ ਦਈਏ ਯਾਰ, ਤਾਂ ਕਿ ਇਹਨਾਂ ਨੂੰ ਸਾਰਿਆਂ ਨੂੰ ਦਸਾਂ ਨੂੰ ਹੌਸਲਾ ਹੋ ਜੇ।
ਇੱਕ ਥੋੜਾ ਜਿਹਾ ਹੋਰ ਕਹਿਣਾ ਚਾਹੁੰਦੇ ਆ, ਤੁਸੀਂ ਦੇਖੋ ਅੱਜ ਦੀ ਸਾਰੇ ਭਰਾਵਾਂ ਨੇ ਮੇਲਾ ਚਵਾਈ ਦੇਖੀ ਹੈ।
ਹਾਂਜੀ ਬਾਈ ਸਤਿੰਦਰ, ਸਤਿੰਦਰ ਉੱਥੇ ਪਹੁੰਚੋ ਜੀ ਸਟੋਰੀ ਕੋਲੇ।
ਤੁਸੀਂ ਤੁਸੀਂ ਦੇਖੋ ਜੀ, ਦੁੱਧ ਚਵਾਈ ਦੇਖੀ ਆ ਤੇ ਐਤਕੀ ਵਾਲੇ ਪੜਾਕੇ ਪਏ ਦੇਖ ਲੈ ਨਾ, ਬਾਈ ਕਿਲੋ ਤੋਂ ਲਾ ਕੇ ਉੱਨੀ ਕਿਲੋ ਦੇ ਵਿੱਚ ਦਸ ਮੈਸਾਂ ਭਿੜੀਆਂ। ਤੇ ਅੱਗੇ ਆਪਾਂ ਮੇਲਿਆਂ ਤੇ ਜਾਂਦੇ ਸੀ, ਬਾਈ ਵਾਲਾ ਤਾਂ ਵਿਚਾਰਾ ਬਾਈ ਰਹਿ ਜਾਂਦਾ ਸੀ ਇਕੱਲਾ। ਤੇ ਤੁਸੀਂ ਆਪ ਹੀ ਦੇਖ ਲਓ ਵੀ ਕਿਹੜੇ ਕਿਹੜੇ ਫਰਕ, ਪੰਜ ਪੰਜ ਲੀਟਰ, ਛੇ ਛੇ ਲੀਟਰ। ਉਹ ਤਾਂ ਹੀ ਇੱਥੇ ਆਪਾਂ ਸਾਰੇ ਭਰਾਵਾਂ ਵਾਸਤੇ ਕੈਮਰੇ ਲਾਏ ਸੀ ਵੀ ਲੋਕ ਨੈਚੁਰਲ ਦੁੱਧ ਦੇਖਣ, ਜਿਹੜੇ ਘਰਾਂ ਦੇ ਵਿੱਚ ਆਪਾਂ ਨੂੰ ਦੇਖਣ ਆਉਂਦੇ ਆ ਉਹ ਵੀ ਇੱਕ ਦਿਨ ਡਰਨ ਨਾ। ਸਾਰੀਆਂ ਮੱਝਾਂ ਜਾਣੀ ਕਿ ਆਪਣੇ ਮੇਲੇ ਦਾ ਪੱਕਾ ਲਾਣੀ ਆ, ਆਪਾਂ ਤਾਂ ਕੈਮਰਿਆਂ ਥੱਲੇ ਇੱਦਾਂ ਹੀ ਮੱਝਾਂ ਚਵਾਇਆ ਕਰਾਂਗੇ, ਠੀਕ ਹੈ ਜੀ। ਜਿਹੜਾ ਕੋਈ ਖਰਾਬੀ ਕਰਦਾ ਚੱਲ ਭਰਾ ਉਹਨਾਂ ਦੀ ਮਰਜ਼ੀ ਆਪ ਜਾਵੜਾਂ ਦੇ ਹਨਾ, ਪਰ ਆਪਾਂ ਬਸ ਕੈਮਰਾ ਥੱਲੇ ਮੱਝਾਂ ਚਵਾਉਣੀਆਂ। ਜੇ ਕੈਮਰੇ ਵਾਲਾ ਕੰਮ ਵਧੀਆ ਤੇ ਚੰਗੇ ਰਿਕਾਰਡ ਲੱਗੇ ਵੀ ਸਾਰਿਆਂ ਦੇ ਥੋੜਾ ਥੋੜਾ ਫਰਕ ਹੈ, ਤਾਂ ਇੱਕ ਵਾਰੀ ਤਾੜੀ ਜ਼ਰੂਰ ਮਾਰ ਦਿਓ ਤੇ ਸਵਾਦ ਆ ਜਾਊਗਾ ਗਾਹਾਂ ਨੂੰ ਇਹ ਕੰਮ ਕਰਨ ਦਾ।
ਇੱਕ ਵਾਰੀ ਬੇਨਤੀ, ਵੈਸੇ ਗੱਲ ਦਾ ਤੁਹਾਡੇ ਨਾਲ ਸਾਂਝੀ ਕਰਨੀ ਚਾਹਣਾ। ਆਮ ਤੌਰ ਤੇ ਮੁੰਡੇ ਕਬੱਡੀ ਖੇਡਦੇ ਸੀਗੇ ਤੇ ਮੈਂ ਆਖਣਾ, ਯਾਰ ਤੂੰ ਕਬੱਡੀ ਬੜੀ ਵਧੀਆ ਪਾਉਂਦਾ ਸੀਗਾ, ਫਲਾਨਾ ਯਾਰ ਤੈਨੂੰ ਫਲਡ ਕਿਵੇਂ ਲੱਗ ਗਿਆ? ਕਹਿੰਦਾ ਜੀ ਉਹ ਦੋ ਜਾਣੇ ਹੁੰਦੇ ਆ। ਮੈਂ ਕਿਹਾ ਕਿਹੜੇ ਕਿਹੜੇ? ਕਹਿੰਦਾ ਇੱਕ ਪਰਹੇਜ਼ ਹੁੰਦਾ ਉਹਦੇ ਨਾਲ। ਮੈਂ ਕਿਹਾ ਪਰਹੇਜ਼ ਕਿਹੜਾ? ਕਹਿੰਦਾ ਪਰਹੇਜ਼ ਕਿਹੜਾ? ਮੈਂ ਉਹ ਆਂਦਾ ਜੀ ਉਹਦਾ ਖਾਧਾ ਪੀਤਾ ਵੀ ਹੁੰਦਾ ਕੁਛ ਨਾਲ। ਸੋ ਅਸੀਂ ਜਿਹੜਾ ਖਾਣ ਪੀਣ ਵਾਲਾ ਕੰਮ ਸਾਰਾ ਬੰਦ ਕਰਤਾ ਤੇ ਇੱਕ ਨਾਲ ਇੱਕ ਹੀ ਖੇਡਿਆ, ਦੋ ਨਹੀਂ ਖੇਡੇਗੇ। ਸੋ ਫੇਰ ਬਹੁਤ ਹੀ ਵਧੀਆ ਉਪਰਾਲਾ ਹੋਇਆ। ਸੋ ਤਾੜੀਆਂ ਮਾਰ ਕੇ ਫੇਰ ਆਪਾਂ ਹੌਸਲਾ ਅਫਜ਼ਾਈ ਕਰਦੇ ਹੋਏ ਅਗਲੀ ਕੈਟਾਗਰੀ ਦੇ ਬਾਰੇ, ਨੀਲੀ ਰਾਵੀ ਬਾਰੇ ਬਾਜੀ ਦਿਓ। ਹਾਂਜੀ, ਬੇਸ਼ੱਕ ਵਿੱਚ ਬਾਰਡਰ ਪੈ ਗਿਆ, ਪਰ ਕੁਝ ਨਸਲਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਦੇਸ਼ਾਂ ਵਿਦੇਸ਼ਾਂ ਨੂੰ ਵੀ ਜੋੜ ਦਿੰਦੀਆਂ। ਸੋ ਤੀਸਰਾ ਇਨਾਮ ਪ੍ਰਾਪਤ ਕੀਤਾ ਜੀ ਸ਼ੋ ਨੰਬਰ ਤਰੇਹਠ ਔਰ ਦੁੱਧ ਦਿੱਤਾ ਸੋਲਾਂ ਕਿਲੋ ਨੌ ਸੌ ਅਠਾਈ ਗ੍ਰਾਮ। ਮੱਝਾਂ ਦਾ ਪੂਰਾ ਜ਼ੋਰ ਲੱਗ ਗਿਆ ਬਈ, ਕਿਉਂਕਿ ਉਹਨਾਂ ਦੇ ਵਿੱਚ ਕੋਈ ਹੋਰ ਸਹਾਇਤਾ ਕਰਨ ਵਾਲਾ ਨਹੀਂ ਸੀ। ਹਾਂਜੀ, ਸ਼ੋ ਨੰਬਰ ਇੱਕੀ ਜੀ ਨੇ ਦੂਜਾ ਸਥਾਨ ਪ੍ਰਾਪਤ ਕੀਤਾ ਹੈ ਔਰ ਦੁੱਧ ਦਿੱਤਾ ਅਠਾਰਾਂ ਕਿਲੋ ਛੇ ਸੌ ਅਠਾਸੀ ਗ੍ਰਾਮ। ਔਰ ਸ਼ੋ ਨੰਬਰ ਉਨਤਾਲੀ ਜਿਹਨੇ ਆ ਫੋਰਡ ਛੱਤੀ ਸੌ ਦੀਆਂ ਚਾਬੀਆਂ ਲੈ ਕੇ ਜਾਣੀਆਂ, ਤੇ ਅਸੀਂ ਧੰਨਵਾਦ ਕਰਦੇ ਹਾਂ ਬ੍ਰਦਰਹੁੱਡ ਯੂ ਐਸ ਏ ਵਾਲਿਆਂ ਦਾ, ਜਿਨ੍ਹਾਂ ਨੇ ਇਨਾਮ ਸਪਾਂਸਰ ਕੀਤਾ, ਉਹਨਾਂ ਨੇ ਕੀਤਾ ਜੀ। ਸੋ ਉਹਨਾਂ ਦੇ ਨਾਂ ਤੇ ਵੀ ਤਾੜੀਆਂ ਮਾਰੋ ਯਾਰ। ਸ਼ੋ ਨੰਬਰ ਉਨਤਾਲੀ ਔਰ ਦੁੱਧ ਦਿੱਤਾ ਹੈ ਉੱਨੀ ਕਿਲੋ ਤਿੰਨ ਸੌ ਬਵੰਜਾ ਗ੍ਰਾਮ। ਸੋ ਚੌਥਾ ਇਨਾਮ ਪ੍ਰਾਪਤ ਕੀਤਾ ਜੀ ਸ਼ੋ ਨੰਬਰ ਸੱਠ, ਔਰ ਦੁੱਧ ਦਿੱਤਾ ਹੈ ਸੋਲਾਂ ਕਿਲੋ ਨੌਂ ਸੌ ਵੀਹ ਗ੍ਰਾਮ। ਤਾੜੀਆਂ ਯਾਰ ਸਾਰਿਆਂ ਦੇ ਨਾਂ ਤੇ, ਨਾਲੇ ਇਹਦੇ ਨਾਲ ਮੈਂ ਵੀ ਸਾਹ ਲਾ ਲੈਣਾ। ਸ਼ੋ ਨੰਬਰ ਗਿਆਰਾਂ, ਦੁੱਧ ਦਿੱਤਾ ਸੋਲਾਂ ਕਿਲੋ ਅੱਠ ਸੌ ਬਹੱਤਰ ਗ੍ਰਾਮ, ਇਹਦਾ ਪੰਜਵਾਂ ਨੰਬਰ ਸੀ। ਛੇਵਾਂ ਨੰਬਰ ਹੈ ਜੀ ਸ਼ੋ ਨੰਬਰ ਉਣੰਜਾ, ਦੁੱਧ ਦਿੱਤਾ ਹੈ ਸੋਲਾਂ ਕਿਲੋ ਇੱਕ ਸੌ ਬਾਨਵੇਂ ਗ੍ਰਾਮ। ਸ਼ੋ ਨੰਬਰ ਚੌਵੀ, ਦੁੱਧ ਦਿੱਤਾ ਹੈ ਪੰਦਰਾਂ ਕਿਲੋ ਅੱਠ ਸੌ ਛਿਆਨਵੇਂ ਗ੍ਰਾਮ। ਸ਼ੋ ਨੰਬਰ ਨੌਂ ਔਰ ਪੋਜੀਸ਼ਨ ਹੈ ਅੱਠਵੀਂ, ਦੁੱਧ ਦਿੱਤਾ ਹੈ ਪੰਦਰਾਂ ਕਿਲੋ ਚਾਰ ਸੌ ਛਪੰਜਾ ਗ੍ਰਾਮ। ਔਰ ਸ਼ੋ ਨੰਬਰ ਚਾਲੀ, ਦੁੱਧ ਦਿੱਤਾ ਹੈ ਚੌਦਾਂ ਕਿਲੋ ਚਾਰ ਸੌ ਅੱਠ ਸੌ ਚੌਂਹਠ ਗ੍ਰਾਮ।
ਹਾਂਜੀ, ਨੀਲੀ ਰਾਵੀ ਰਿੰਗ ਦੇ ਵਿੱਚ ਛੇ ਮਹੀਨਿਆਂ ਦੀਆਂ ਕੱਟੀਆਂ ਲੈ ਕੇ ਪਹੁੰਚੋ ਜੀ। ਛੇ ਮਹੀਨੇ ਵਾਲੇ ਕੱਟੇ ਵੀ ਲਿਆਓ। ਇਹ ਦਸ ਮਿੰਟ ਦਾ ਟਾਈਮ ਦਿੱਤਾ ਜਾਂਦਾ, ਜੇ ਨਾ ਪਹੁੰਚ।
ਦਸਵਾਂ ਸਥਾਨ ਪ੍ਰਾਪਤ ਕੀਤਾ ਹੈ ਸ਼ੋ ਨੰਬਰ ਅਠੱਤੀ ਔਰ ਦੁੱਧ ਦਿੱਤਾ ਹੈ ਚੌਦਾਂ ਕਿਲੋ ਸੋਲਾਂ ਗ੍ਰਾਮ। ਸੋ ਇੱਕ ਤਾੜੀ ਸਾਰਿਆਂ ਦੇ ਨਾਮ ਤੇ ਨੀਲੀ ਰਾਵੀ ਵਾਲਿਆਂ ਦੇ ਮਾਰ ਦਿਓ, ਪਹਿਲੇ ਤੋਂ ਲੈ ਕੇ ਦਸਵੇਂ ਤੱਕ, ਤਾਂ ਕਿ ਹੌਸਲਾ ਅਫਜ਼ਾਈ ਹੋਵੇ। ਜਿਵੇਂ ਸਾਡੇ ਕੋਲ ਨਾਮ ਇਹਨਾਂ ਦੇ ਆ ਗਏ, ਉਹਨਾਂ ਨੂੰ ਵੀ ਬੇਨਤੀ ਆ ਕਿ ਜਿਹੜੀਆਂ ਟਰੂ ਟੂ ਬਰੀਡ ਨਹੀਂ ਹੁੰਦੀਆਂ ਗੀਆਂ, ਥੋੜਾ ਬਹੁਤਾ ਰਲਗੱਡ ਹੋ ਜਾਂਦਾ ਉਹਦੇ ਵਿੱਚ, ਪਰ ਉਹ ਚੁਆਈ।
ਹਾਂਜੀ ਬਾਈ ਜੀ, ਇੱਕ ਸਾਲ ਵਾਲੇ ਕੱਟੇ ਤੇ ਕੱਟੀਆਂ ਵੀ ਲਿਆਓ, ਕਿਉਂਕਿ ਨੀਲੀ ਰਾਵੀ ਦੀ ਗਿਣਤੀ ਘੱਟ ਆ। ਜਿਹੜੇ ਸਾਲ ਵਾਲੇ ਕੱਟੇ ਕੱਟੀਆਂ ਨੇ, ਉਹ ਵੀ ਲੈ ਕੇ ਪਹੁੰਚੋ। ਸਾਲ ਵਾਲੇ ਕੱਟੇ ਕੱਟੀਆਂ ਵੀ ਰਿੰਗ ਨੰਬਰ ਦੋ ਦੇ ਵਿੱਚ ਲੈ ਕੇ ਪਹੁੰਚੋ ਨੀਲੀ ਰਾਵੀ ਦੇ।
ਹਾਂਜੀ, ਬੋਰ ਵਾਲੇ ਰਿੰਗ ਦੇ ਵਿੱਚ ਵੀ ਸਾਲ ਤੱਕ ਲਿਆਓ ਸਾਰੇ ਜਾਨਵਰ ਆਪਣੇ। ਹਾਂਜੀ, ਸੋ ਇਹ ਜਿਹੜਾ ਰਿਜ਼ਲਟ ਤੀਸਰਾ ਨੰਬਰ ਪ੍ਰਾਪਤ ਕੀਤਾ ਜੀ ਗ੍ਰੇਡਡ ਦੇ ਵਿੱਚ। ਸ਼ੋ ਨੰਬਰ ਬੱਤੀ, ਦੁੱਧ ਦਿੱਤਾ ਹੈ ਸੋਲਾਂ ਕਿਲੋ ਚੌਵੀ ਗ੍ਰਾਮ। ਕਹਿ ਉਹ ਕੰਮ ਥੋੜਾ ਹੀ ਰਹਿ ਗਿਆ, ਤਾੜੀਆਂ ਨਾ ਮੁੱਕ ਜਾਣ ਥੋੜੀਆਂ। ਸ਼ੋ ਨੰਬਰ ਚੌਂਹਠ, ਦੁੱਧ ਦਿੱਤਾ ਹੈ ਸਤਾਰਾਂ ਕਿਲੋ ਇੱਕ ਸੌ ਛਿਹੱਤਰ ਗ੍ਰਾਮ। ਸ਼ੋ ਨੰਬਰ ਪੰਤਾਲੀ, ਦੁੱਧ ਦਿੱਤਾ ਹੈ ਵੀਹ ਕਿਲੋ ਛੇ ਸੌ ਬਹੱਤਰ ਗ੍ਰਾਮ। ਔਰ ਇੱਕ ਤੁਹਾਨੂੰ ਮੈਂ ਹੋਰ ਦੱਸ ਦਿਆਂ, ਜਿਹੜਾ ਮੈਂ ਰਹਿ ਗਿਆ ਸੀ, ਸੌਰੀ, ਕਿ ਇੱਕ ਬਰੈਕਟਡ ਆ ਗਏ ਸੀ ਜੀ, ਦੋ ਬਰਾਬਰ ਦੇ ਆ ਗਏ। ਸ਼ੋ ਨੰਬਰ ਪੈਂਤੀ, ਜਿਹਨੇ ਸੋਲਾਂ ਕਿਲੋ ਚੌਵੀ ਗ੍ਰਾਮ ਉਹਨਾਂ ਬਰਾਬਰ ਦਾ ਹੀ ਦੁੱਧ ਦਿੱਤਾ। ਸੋ ਤਿੰਨ ਪੋਜੀਸ਼ਨਾਂ ਤੱਕ ਜਾਨਵਰ ਸਾਡੇ ਕੋਲੇ ਚਾਰ ਹੋ ਗਏ, ਤੀਜੀ ਪੋਜੀਸ਼ਨ ਤੇ ਦੋ ਆ ਗਏ, ਪਰ ਇਨਾਮ ਜਿਹੜਾ ਉਹਨੂੰ ਤੀਜੀ ਪੋਜੀਸ਼ਨ ਵਾਲਾ ਹੀ ਦਿੱਤਾ ਜਾਊਗਾ। ਔਰ ਚੌਥੀ ਪੋਜੀਸ਼ਨ ਲਈ ਆ ਜੀ ਸ਼ੋ ਨੰਬਰ ਇਕੱਤੀ, ਦੁੱਧ ਦਿੱਤਾ ਪੰਦਰਾਂ ਕਿਲੋ ਅੱਠ ਸੌ ਗ੍ਰਾਮ। ਔਰ ਸ਼ੋ ਨੰਬਰ ਤੇਈ, ਜਿਨ੍ਹਾਂ ਨੇ ਦੁੱਧ, ਜਿਹਦੀ ਬਾਈ ਦੇ ਦੁੱਧ ਦਿੱਤਾ ਪੰਦਰਾਂ ਕਿਲੋ ਤਿੰਨ ਸੌ ਬਹੱਤਰ ਗ੍ਰਾਮ। ਸੋ ਡਿਪਟੀ ਡਾਇਰੈਕਟਰ ਪਸ਼ੂ ਪਾਲਣ ਬਰਨਾਲਾ ਸਾਡੇ ਵਿੱਚ ਨੇ, ਨਾਲ ਉਹਨਾਂ ਡਾਕਟਰ ਸਾਹਿਬ ਡਿੱਟੀ ਵੇ ਸਾਰਿਆਂ ਨੂੰ ਜੀ ਆਇਆਂ ਦਾ। ਸੋ ਸਾਰਿਆਂ ਦੀਆਂ ਤਾੜੀਆਂ ਮਾਰੋ ਯਾਰ, ਤਾਂ ਕਿ ਉਹਨਾਂ ਨੂੰ ਹੌਸਲਾ ਅਫਜ਼ਾਈ ਹੋਵੇ, ਕਿਉਂਕਿ ਮੱਝਾਂ ਦਾ ਜਿੰਨਾ ਜ਼ੋਰ ਲੱਗਦਾ ਨਾ, ਉਹਨਾਂ ਬੰਦਾ ਆਪਦੇ ਜਵਾਕਾਂ ਤੇ ਜ਼ੋਰ ਨਹੀਂ ਲਾਉਂਦਾ, ਮੈਨੂੰ ਪਤਾ ਇਹ ਬੱਚਾ ਵਾਲਾ।
ਬਾਈ ਜੀ, ਛੇ ਮਹੀਨੇ ਵਾਲੇ ਕੱਟੇ ਤੇ ਕੱਟੀਆਂ ਲਾਈਨ ਅਪ ਹੋ ਚੁੱਕਾ।
ਮਿਹਰਬਾਨੀ ਜੀ। ਤਾਂ ਵੀ ਜਨਮ ਸੂਏ ਆ ਤੇ ਮੱਝ ਹੀ ਬਣ ਜੂਗੀ, ਕਿਉਂਕਿ ਜਿਹੜਾ ਛੋਟੀ ਉਮਰ 'ਚ ਵੀ ਬੰਦੇ ਦਾ ਵਿਆਹ ਹੋਏ, ਵਿਆਹ ਹੀ ਵੱਜਦਾ। ਸੋ ਸ਼ੋ ਨੰਬਰ ਤੀਹ, ਜਿਹਨੇ ਚੌਦਾਂ ਕਿਲੋ ਅੱਠ ਸੌ ਚੌਂਹਠ ਗ੍ਰਾਮ ਦੋਂਦੀ ਮੁਰ੍ਹਾ ਨੇ ਦੁੱਧ ਦੇ ਕੇ ਤੀਸਰਾ ਸਥਾਨ ਪ੍ਰਾਪਤ ਕੀਤਾ ਜੀ। ਸ਼ੋ ਨੰਬਰ ਇੱਕ ਬਾਰੇ ਮੈਨੂੰ ਹੁਣੇ ਪਤਾ ਲੱਗਾ ਕਿ ਪਿੰਦੀ ਪ੍ਰਧਾਨ ਦੀ ਮੱਝ ਹੈ, ਜਿਹਨੇ ਪੰਦਰਾਂ ਕਿਲੋ ਬੱਤੀ ਗ੍ਰਾਮ ਦੁੱਧ ਦਿੱਤਾ ਜੇ ਬਿਮਾਰ ਹੋ ਗਈ ਸੀ, ਕਿਉਂਕਿ ਜਦੋਂ ਇਹ ਕਾਇਮ ਹੋ ਜਾਂਦਾ ਤੇ ਮੱਝਾਂ ਦੇ ਇਧਰਲੇ ਪਾਸੇ ਰੁੱਝ ਗਿਆ ਮੱਝ, ਕੋਈ ਨਾ ਕੋਈ ਥੋੜਾ ਬਹੁਤਾ ਚੱਕਰ ਪੈ ਗਿਆ, ਪਰ ਫਿਰ ਵੀ ਪੰਦਰਾਂ ਕਿਲੋ ਬੱਤੀ ਗ੍ਰਾਮ
ਬਾਈ ਜੀ, ਸਾਲ ਵਾਲੇ ਕੱਟੇ ਲੈ ਕੇ ਪਹੁੰਚੋ ਨੀਲੀ ਰਾਵੀ ਦੇ ਸਾਲ ਭਰ।
ਤੇ ਕਰਕੇ ਮੈਂ ਇਹ ਵੇਖਿਆ।
ਉਦੋਂ ਬਾਅਦ ਜੀ।
ਹਾਂਜੀ, ਸੋ ਪਿੰਦੀ ਪ੍ਰਧਾਨ, ਇੱਕ ਤਾੜੀ ਤੇਰੇ ਨਾਂ ਤੇ ਇਹ ਵੀ ਬਣਦੀ ਆ ਵੀ ਤੂੰ ਅੰਦਰੋਂ ਬਾਹਰੋਂ ਇੱਕੋ ਜਿਹਾ। ਨਹੀਂ ਤਾਂ ਮੈਂ ਬਹੁਤ ਮੇਲੇ ਸਾਰੀ ਉਮਰ ਹੰਢਾਏ ਆ, ਸਾਨੂੰ ਲੋਕ ਉੱਪਰੋਂ ਕੁਝ ਹੋਰ ਦਿਖਦੇ ਆ, ਜਦੋਂ ਵਰਤੇ ਅੰਦਰੋਂ ਕੁਝ ਹੋਰ ਦਿਖਦੇ ਆ। ਸੋ ਬਹੁਤ ਹੀ ਸਫਾਈ ਦੇ ਨਾਲ ਜਿਵੇਂ ਇਹਨੂੰ ਹਟਾਈਦਾ ਨਹੀਂ ਯਾਰ ਤੂੰ ਐ ਨਹੀਂ ਕਹਿੰਦਾ ਪਰਚੀਆਂ ਘਰੇ ਲੈ ਜਾਓ, ਭਾਵੇਂ ਸਾਈਕਲ ਘਰੇ ਛੱਡ ਕੇ ਆਵਾਂਗੇ। ਉਹ ਮੈਂ ਕਿਹਾ ਕਿੱਥੋਂ ਭਾਲਾਂਗੇ ਭਰਾਵਾ, ਇਹ ਮੇਲੇ ਚੋਂ ਪਰਚੀਆਂ ਲੈ ਕੇ ਭੱਜ ਜਾਣਗੇ ਘਰੋਂ। ਸੋ ਉਹਨਾਂ ਬੰਦਿਆਂ ਨੂੰ ਇਨਾਮ ਦੇਵਾਂਗੇ ਜਿਹੜੇ ਇੱਥੇ ਹੋਣਗੇ, ਇਹ ਵੀ ਸੁਣ ਲਓ। ਸੋ ਪਹਿਲਾ ਇਨਾਮ ਲਿਆ ਜੀ ਸ਼ੋ ਨੰਬਰ ਅਠਾਈ ਔਰ ਦੁੱਧ ਦਿੱਤਾ ਹੈ ਅਠਾਰਾਂ ਕਿਲੋ ਚਾਰ ਸੌ ਅੱਠ ਗ੍ਰਾਮ। ਦੋ ਜਿਹੜੀਆਂ ਨੀਲੀ ਰਾਵੀ ਦੀਆਂ ਦੋ ਦੰਦ ਸੀ, ਉਹਨਾਂ ਦੇ ਵਿੱਚੋਂ ਸ਼ੋ ਨੰਬਰ ਪੱਚੀ ਨੇ ਨੌਂ ਕਿਲੋ ਸੱਤ ਸੌ ਬਾਨਵੇਂ ਗ੍ਰਾਮ ਦੁੱਧ ਦਿੱਤਾ ਜੀ। ਤਾੜੀਆਂ ਮਾਰ ਕੇ ਇਹਦਾ ਵੀ ਹੌਸਲਾ ਅਫਜ਼ਾਈ ਕਰੋ। ਜਿਹੜਾ ਸ਼ੋ ਨੰਬਰ ਬਾਈ ਦੁੱਧ ਦਿੱਤਾ ਹੈ ਦਸ ਕਿਲੋ ਤਿੰਨ ਸੌ ਵੀਹ ਗ੍ਰਾਮ। ਵੈਸੇ ਪਿੰਦੀ ਜੀ, ਇੱਕ ਆਪਾਂ ਨਾ ਲਕਸ਼ਮਣ ਰੇਖਾ ਰੱਖੀ ਸੀ, ਟਾਰਗੇਟ ਰੱਖਿਆ ਸੀ ਵੀ ਇਦੋਂ ਘੱਟ ਨਾ ਹੋਵੇ, ਤੇ ਮੇਰੇ ਖਿਆਲ ਦੇ ਵਿੱਚ ਇਹ ਦੁੱਧ ਜਿਹੜਾ ਨੀਲੀ ਰਾਵੀ ਦਾ ਉਦੋਂ ਘੱਟ ਹੈ। ਇਹਦੇ ਬਾਰੇ ਕੀ ਫੈਸਲਾ ਕੀਤਾ ਤਾਂ ਕਿ ਜਿਹੜੇ ਮੱਝਾਂ ਵਾਲੇ ਉਹਨਾਂ ਦਾ ਵੀ ਮਾਣ ਬਣਿਆ ਰਹੇ?
ਆਪਾਂ ਇਹ ਜੀ ਆਪਣੀ ਪੰਜਾਬ ਦੀ ਬਰੀਡ ਹੈ ਨੀਲੀ ਰਾਵੀ, ਇਹਨੂੰ ਨਹੀਂ ਆਪਾਂ ਉਹ ਕਰ ਸਕਦੇ, ਕਿਉਂਕਿ ਨਾਮ ਤਾਂ ਦੇਖੋ ਇਹਨੇ ਤੇਰਾਂ ਕਿਲੋ ਦੋ ਦੰਦ ਝੋਟੀਆਂ ਦਾ ਰੱਖਿਆ ਹੋਇਆ ਵੀ ਤੇਰਾਂ ਕਿਲੋ ਤੋਂ ਉੱਤੇ ਦੇਣਾ ਚਾਹੀਦਾ। ਇਹ ਦੋਨੇ ਝੋਟੀਆਂ ਤੇ ਇੱਕ ਮੋਹਰਾ ਪੰਜ ਨੰਬਰ, ਇਹ ਥੱਲੇ ਆ ਗਈ ਚਾਰ, ਹਨਾ ਜੀ, ਇਹ ਚਾਰ ਨੰਬਰ ਟੋਕਨ, ਪੰਜ ਨੰਬਰ ਮੋਹਰਾ, ਇਹ ਟਾਰਗੇਟ ਤੋਂ ਥੱਲੇ ਆ, ਦੋਨੇ ਨੀਲੀ ਰਾਵੀ ਥੱਲੇ ਆ। ਪਰ ਆਪਾਂ ਮੇਲੇ ਤੇ ਇਹੀ ਆ, ਇਹਨਾਂ ਨੂੰ ਬਣਦਾ ਉਹੀ ਨਾਮ ਦਿੱਤਾ ਜਾਊਗਾ ਜੀ ਨੀਲੀ ਰਾਵੀ ਨੂੰ, ਜਿਹੜਾ ਜੇ ਤੇਰਾਂ ਕਿਲੋ ਕੱਢਦੀ ਤਾਂ ਵੀ, ਕਿਉਂਕਿ ਝੋਟੀਆਂ ਹੀ ਦੋ ਆਂਗਾਂ ਨੀਲੀ ਰਾਵੀ। ਇਹ ਵੀ ਖੁਸ਼ੀ ਦੀ ਗੱਲ ਆ ਵੀ ਗਾਹਾਂ ਨੂੰ ਵੱਧ ਲਿਆਓ।
ਸੋ ਅੱਗੇ ਤੋਂ ਹੌਸਲਾ ਵਧਾਉਣ ਵਾਸਤੇ, ਅੱਗੇ ਤੋਂ ਕੰਪੀਟੀਸ਼ਨ ਨੂੰ ਹੋਰ ਸਟਰੋਂਗ ਕਰਨ ਵਾਸਤੇ ਅਸੀਂ ਕੁਝ ਗੱਲਾਂ, ਲਕੀਰ ਦੇ ਫਕੀਰ ਨਹੀਂ ਰਹੇ, ਕੁਝ ਗੱਲਾਂ ਛੱਡ ਕੇ ਜੀ ਇਹਨਾਂ ਨੂੰ ਵੀ ਇਨਾਮ ਦੇਣ ਦਾ ਫੈਸਲਾ ਕੀਤਾ, ਜਿਨ੍ਹਾਂ ਦੇ ਮੈਂ ਸ਼ੋਅ ਨੰਬਰ ਬੋਲੇ ਨੇ, ਬੇਸ਼ੱਕ ਬੁਰਾ ਚ ਨੇ, ਬੇਸ਼ੱਕ ਨੀਲੀ ਰਾਵੀ ਨੇ ਜਾਂ ਦੋ ਦੰਦ ਦੇ ਵਿੱਚ।